ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਦੇਰ ਰਾਤ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਬਟਾਲਾ ਰੋਡ ਤੇ ਇੱਕ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ ਅਤੇ ਫੈਕਟਰੀ ਅੰਦਰ ਪਿਆ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਪੰਦਰਾਂ ਗੱਡੀਆਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਫੈਕਟਰੀ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਫੈਕਟਰੀ ਬਟਾਲਾ ਰੋਡ ਤੇ ਮੁਰਗੀ ਖਾਨੇ ਵਾਲੀ ਗਲੀ ਨੇੜੇ ਸਥਿਤ ਹੈ ਅਤੇ ਦੇਰ ਰਾਤ ਸ਼ਾਰਟ ਸਰਕਟ ਹੋਣ ਕਾਰਨ ਫੈਕਟਰੀ 'ਚ ਭਿਆਨਕ ਅੱਗ ਲੱਗ ਗਈ, ਜਿਸ ਕਰਕੇ ਫੈਕਟਰੀ ਦੇ ਵਿੱਚ ਪਏ ਸਮਾਨ ਦਾ ਕਾਫੀ ਨੁਕਸਾਨ ਹੋਇਆ। ਦੱਸ ਦਈਏ ਕਿ ਬਟਾਲਾ ਰੋਡ ਤੇ ਫੈਕਟਰੀ ਪੈਂਦੀ ਹੈ, ਜਿੱਥੇ ਦੇਰ ਰਾਤ ਸ਼ਾਰਟ ਸਰਕਟ ਹੁੰਦੀ ਹੈ ਤੇ ਅੱਗ ਲੱਗ ਜਾਂਦੀ ਹੈ ਤੇ ਅੱਗ ਲੱਗਣ ਦੇ ਨਾਲ ਕਾਫੀ ਭਾਰੀ ਨੁਕਸਾਨ ਹੁੰਦਾ ਹੈ। ਇੰਨਾ ਭਾਰੀ ਨੁਕਸਾਨ ਹੁੰਦਾ ਹੈ ਕਿ ਪੰਦਰਾਂ ਗੱਡੀਆਂ ਉੱਥੇ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਪਹੁੰਚਦੀਆਂ ਨੇ ਅਤੇ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕਰਦੀਆਂ ਨੇ ਅਤੇ ਅੱਗ ਤੇ ਕਾਬੂ ਪਾ ਵੀ ਲਿਆ ਜਾਂਦਾ ਹੈ।
ਜਿੱਥੇ ਅੰਮ੍ਰਿਤਸਰ ਦੇ ਬਟਾਲਾ ਰੋਡ ਉੱਪਰ ਇੱਕ ਧਾਗਾ ਫੈਕਟਰੀ ਨੂੰ ਸ਼ਾਰਟ ਸਰਕਟ ਕਾਰਨ ਅਚਾਨਕ ਅੱਗ ਲੱਗ ਗਈ, ਜਿੱਥੇ ਪੰਦਰਾਂ ਦੇ ਕਰੀਬ ਫਾਇਰ ਬ੍ਰਿਗੇਡ ਗੱਡੀਆਂ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਉਦੋਂ ਤੱਕ ਕਈ ਕਰੋੜਾਂ ਦਾ ਮਾਲ ਸੜ ਕੇ ਸੁਆਹ ਹੋ ਚੁੱਕਿਆ ਸੀ। ਮੌਕੇ ਤੇ ਅਫਰਾ ਤਫਰੀ ਵਾਲਾ ਮਾਹੌਲ ਸੀ। ਕਈ ਦੂਰ ਦੂਰ ਤੱਕ ਅੱਗ ਦੇ ਭਾਂਬੜ ਦੇਖਣ ਨੂੰ ਮਿਲ ਰਹੇ ਸਨ। ਉੱਥੋਂ ਸੁਣਾਉਂਦੇ ਹਾਂ ਕੀ ਕਹਿੰਦੇ ਫੈਕਟਰੀ ਦੇ ਮਾਲਕ।
ਰਾਤੀ ਇੱਕ ਵਜੇ ਇਹ ਵਾਰਦਾਤ ਹੋਈ ਜੇ। ਵਾਰਦਾਤ ਤਾਂ ਨਹੀਂ, ਮੈਂ ਕਹਾਂਗਾ ਅੱਗ ਲੱਗੀ ਜੇ ਅਤੇ ਜਿਹਦੇ ਕਾਰਨ ਇਹ ਸਾਰੀ ਪਸੂੜੀ ਪਈ ਜੇ ਅਤੇ
ਸਰ, ਕਿਸ ਤਰ੍ਹਾਂ ਅੱਗ ਲੱਗੀ, ਕੋਈ ਪਾ- ਕਾਰਨ ਦਾ ਪਤਾ ਲੱਗਾ?
ਸ਼ੋਰਟ ਸਰਕਟ ਹੀ ਸਮਝ ਆਉਂਦੀ ਹੈ ਅੱਗ ਦਾ ਰੀਜ਼ਨ, ਔਰ ਤਾਂ ਕੋਈ ਰੀਜ਼ਨ ਸਮਝ ਆਉਂਦਾ ਨਹੀਂ।
ਕਿਸ ਚੀਜ਼ ਦੀ ਫੈਕਟਰੀ ਸੀ ਸਰ?
ਇਹ ਇੱਧਰ ਧਾਗਾ ਫੈਕਟਰੀ ਤਾਂ ਕੱਪੜਾ ਬਣਾਉਣ ਦੀ ਹੈਗੀ ਹੈ, ਲੇਕਿਨ ਸਟੋਕ ਕੀਤਾ ਸੀਗਾ ਧਾਗਾ ਇੱਧਰ ਅਤੇ ਧਾਗੇ ਦਾ ਕੋਈ ਪੰਜਾਹ ਸੱਠ ਲੱਖ ਦਾ ਧਾਗਾ ਸੜਿਆ, ਸੱਠ ਇੱਕ ਲੱਖ ਦਾ ਧਾਗਾ ਸੜਿਆ।
ਅੱਛਾ, ਕਿੰਨੇ ਕੁ ਦਾ ਸਰ ਨੁਕਸਾਨ ਹੋ ਗਿਆ ਜੀ? ਸਰ, ਕੋਈ ਮਾ- ਅਹ ਜ- ਜਾਨੀ ਮਾਨੀ? ਬ-
ਨਹੀਂ ਨਹੀਂ, ਜਾਨੀ ਤੇ ਸਾਡਾ ਬਚਾਅ ਰਿਹਾ। ਕੋਈ ਚੌਂਕੀਦਾਰ ਸੀਗੇ, ਚੌਂਕੀਦਾਰਾਂ ਨੇ ਸਾਨੂੰ ਅਲਰਟ ਕਰਤਾ ਸੀਗਾ, ਆਪਾਂ ਟਾਈਮ ਸਿਰ ਬਚ ਗਏ, ਲੇਕਿਨ ਉਹ ਫਾਇਰ ਬ੍ਰਿਗੇਡ ਵਾਲੇ ਕੋਲ ਸਮੇਟੀ ਨਹੀਂ ਗਈ ਅੱਗ, ਬਹੁਤ ਪੜਤੀ ਗਈ।
ਅੱਛਾ ਹਾਂ, ਹੁਣ ਅੱਗ ਤੇ ਕਾਬੂ ਪਾਇਆ ਗਿਆ ਕਿ ਨਹੀਂ?
ਹੁਣ ਹੁਣ ਅੱਗ 'ਤੇ ਕਾਬੂ ਹੁਣ ਜਾ ਕੇ ਪਾਇਆ ਗਿਆ।
ਫਿਰ ਵੀ ਕਿੰਨੀ ਦੇਰ ਲੱਗ ਗਈ ਫਾਇਰ ਬ੍ਰਿਗੇਡ ਨੂੰ ਅ, ਅੱਗ ਤੇ?
ਸਵੇਰੇ ਘੱਟੋ ਘੱਟ ਛੇ ਜਾਂ ਸੱਤ ਘੰਟੇ ਲੱਗ ਗਏ।
ਮਤਲਬ ਰਾਤੀ ਇੱਕ ਵਜੇ ਲੱਗੀ ਤੇ ਕਿੰਨੇ ਵਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਗਈਆਂ?
ਸਵੇਰੇ ਸਾਢੇ ਸੱਤ ਅੱਠ ਵਜੇ ਗਈਆਂ ਗੱਡੀਆਂ।
ਮਤਲਬ ਮੇਨ ਤੁਹਾਡਾ ਪੰਜਾਹ ਤੋਂ ਸੱਠ ਲੱਖ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਅੰਮ੍ਰਿਤਸਰ ਸਾਹਿਬ।